ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਸੈਂਡਵਿਚ, ਜੋ ਕਿ ਬਹੁਤ ਹੀ ਹੈਲਦੀ ਤਰੀਕੇ ਦੇ ਨਾਲ ਆਪਾਂ ਤਿਆਰ ਕਰਾਂਗੇ। ਇਹ ਟੇਸਟੀ ਵੀ ਬਹੁਤ ਜ਼ਿਆਦਾ ਬਣਨਗੇ ਤੇ ਹੈਲਦੀ ਵੀ ਬਹੁਤ ਜ਼ਿਆਦਾ, ਬੱਚਿਆਂ ਨੂੰ ਖਾਸ ਤੌਰ ਤੇ ਬਹੁਤ ਜ਼ਿਆਦਾ ਪਸੰਦ ਆਉਣਗੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ, ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਆਪਾਂ ਹੁਣ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਖੁੱਲ੍ਹਾ ਜਿਹਾ ਬਾਉਲ ਲਵਾਂਗੇ, ਉਸ ਦੇ ਵਿੱਚ ਆਪਾਂ ਬਰੀਕ ਕੱਟੇ ਹੋਏ ਪਿਆਜ਼ ਐਡ ਕਰ ਲਵਾਂਗੇ। ਪਿਆਜ਼ਾਂ ਦੇ ਨਾਲ ਇਹ ਬਹੁਤ ਹੀ ਵਧੀਆ ਕ੍ਰਿਸਪੀ ਤੇ ਟੇਸਟੀ ਬਣ ਕੇ ਤਿਆਰ ਹੁੰਦੇ ਹਨ। ਹੁਣ ਇਸ ਦੇ ਵਿੱਚ ਆਪਾਂ ਬੰਦ ਗੋਭੀ ਐਡ ਕਰਾਂਗੇ। ਇਹ ਆਪਾਂ ਪਰਪਲ ਕਲਰ ਦੀ ਬੰਦ ਗੋਭੀ ਲਈ ਹੈ। ਇਹ ਬਹੁਤ ਹੀ ਜ਼ਿਆਦਾ ਦੇਖਣ ਦੇ ਵਿੱਚ ਵੀ ਸੋਹਣੀ ਲੱਗਦੀ ਹੈ ਤੇ ਇਹ ਖਾਣ ਦੇ ਵਿੱਚ ਵੀ ਟੇਸਟੀ ਹੁੰਦੀ ਹੈ ਤੇ ਵੈਸੇ ਵੀ ਇਹ ਹੈਲਦੀ ਹੁੰਦੀ ਹੈ। ਦੇਖੋ, ਇਹ ਵਾਈਟ ਤੇ ਪਰਪਲ ਕਲਰ ਕਿੰਨਾ ਪਿਆਰਾ ਲੱਗ ਰਿਹਾ ਹੈ। ਬੱਚੇ ਇਸ ਨੂੰ ਬਹੁਤ ਹੀ ਖੁਸ਼ ਹੋ ਕੇ ਖਾਂਦੇ ਹਨ। ਹੁਣ ਇਸ ਨੂੰ ਵੀ ਆਪਾਂ ਬਰੀਕ ਕੱਟ ਲਿਆ ਸੀ। ਪਹਿਲਾਂ ਇਸ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀ, ਫਿਰ ਇਸ ਨੂੰ ਆਪਾਂ ਬਰੀਕ ਕੱਟ ਕੇ ਹੁਣ ਇਸ ਦੇ ਵਿੱਚ ਐਡ ਕਰ ਲਵਾਂਗੇ। ਹੁਣ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਕੋਰਨ, ਜਿਸ ਨੂੰ ਕਿ ਆਪਾਂ ਮੱਕੀ ਦੇ ਦਾਣੇ ਵੀ ਕਹਿੰਦੇ ਹਾਂ। ਇਹਨਾਂ ਨੂੰ ਆਪਾਂ ਬੋਇਲ ਕਰਕੇ ਇਸ ਦੇ ਵਿੱਚ ਐਡ ਕਰ ਲਵਾਂਗੇ। ਇਸ ਦੇ ਨਾਲ ਵੀ ਸੈਂਡਵਿਚ ਹੋਰ ਜ਼ਿਆਦਾ ਟੇਸਟੀ ਤੇ ਹੋਰ ਜ਼ਿਆਦਾ ਯਮੀ ਲੱਗਦੇ ਹਨ। ਤੁਸੀਂ ਜ਼ਰੂਰ ਇਸ ਨੂੰ ਇੱਕ ਵਾਰੀ ਟਰਾਈ ਕਰਿਓ, ਤੁਹਾਡੇ ਬੱਚੇ ਵੀ ਬਹੁਤ ਹੀ ਖੁਸ਼ ਹੋ ਕੇ ਇਹਨਾਂ ਨੂੰ ਖਾਣਗੇ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਚਿੱਲੀ ਫਲੇਕਸ। ਜੇਕਰ ਤੁਹਾਡੇ ਕੋਲ ਚਿੱਲੀ ਫਲੇਕਸ ਨਹੀਂ ਹੋਣ ਤਾਂ ਤੁਸੀਂ ਲਾਲ ਮਿਰਚਾਂ ਨੂੰ ਸੁੱਕੀਆਂ ਨੂੰ ਕੁੱਟ ਕੇ ਉਸ ਦੇ ਵਿੱਚੋਂ ਇਸ ਦੇ ਬੀਜ ਐਡ ਕਰ ਸਕਦੇ ਹੋ। ਤੇ ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਹੋਰ ਇਸ ਨੂੰ ਟੇਸਟੀ ਤੇ ਬਾਜ਼ਾਰ ਵਰਗਾ ਬਣਾਉਣ ਲਈ ਔਰਗੈਨੋ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹਨਾਂ ਸੈਂਡਵਿਚਾਂ ਨੂੰ ਖਾ ਕੇ ਤੁਸੀਂ ਬਾਜ਼ਾਰ ਦੇ ਸੈਂਡਵਿਚ ਭੁੱਲ ਜਾਓਗੇ। ਬੱਚੇ ਵਾਰ-ਵਾਰ ਤੁਹਾਨੂੰ ਕਹਿਣਗੇ ਇਸ ਤਰ੍ਹਾਂ ਦੇ ਸੈਂਡਵਿਚ ਬਣਾਉਣ ਦੇ ਲਈ। ਹੁਣ ਇਸ ਦੇ ਵਿੱਚ ਆਪਾਂ ਸਵਾਦ ਦੇ ਅਨੁਸਾਰ ਨਮਕ ਐਡ ਕਰ ਲਵਾਂਗੇ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇਸ ਦੇ ਵਿੱਚ ਆਪਾਂ ਮਿਊਨੀਜ਼ ਐਡ ਕਰਾਂਗੇ।
ਤੇ ਇਸ ਸਾਰਿਆਂ ਨੂੰ ਆਪਾਂ ਹੁਣ ਮਿਕਸ ਕਰ ਲਵਾਂਗੇ ਤੇ ਇਹ ਆਪਣਾ ਸੈਂਡਵਿਚਾਂ ਦਾ ਮਿਕਸਚਰ ਬਣ ਕੇ ਬਿਲਕੁਲ ਰੈਡੀ ਹੈ। ਇਸ ਦੇ ਵਿੱਚ ਆਪਾਂ ਕ੍ਰਸ਼ ਕਰਕੇ ਪਨੀਰ ਵੀ ਐਡ ਕੀਤਾ ਸੀਗਾ, ਉਹ ਥੋੜਾ ਵੀਡੀਓ ਆਪਣੇ ਕੋਲੋਂ ਸਕਿਪ ਹੋ ਗਈ ਸੀ। ਹੁਣ ਆਪਾਂ ਇੱਥੇ ਛੇ ਬ੍ਰੈਡ ਦੇ ਸਲਾਈਸਿਸ ਇਸ ਤਰ੍ਹਾਂ ਰੱਖ ਲਵਾਂਗੇ ਤੇ ਇਹਨਾਂ ਦੇ ਉੱਪਰ ਆਪਾਂ ਲਗਾਵਾਂਗੇ। ਹੁਣ ਇੱਕ ਬ੍ਰੈਡ ਤੇ ਆਪਾਂ ਗ੍ਰੀਨ ਚਿੱਲੀ ਸੌਸ ਲਗਾਵਾਂਗੇ, ਇੱਕ ਤੇ ਆਪਾਂ ਰੈੱਡ ਚਿੱਲੀ ਸੌਸ ਲਗਾਵਾਂਗੇ। ਇਸ ਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਇੱਕੇ ਵਾਰੀ ਆਪਾਂ ਸਾਰੇ ਬ੍ਰੈਡਸ ਦੇ ਉੱਪਰ ਸੌਸ ਲਗਾ ਲਵਾਂਗੇ। ਇਹ ਹੁਣ ਸਾਰੇ ਬ੍ਰੈਡਸ ਦੇ ਉੱਪਰ ਆਪਾਂ ਸੌਸ ਲਗਾ ਲਈਆਂ ਹਨ। ਹੁਣ ਆਪਾਂ ਇਸ ਦੇ ਉੱਪਰ ਬਣਾਇਆ ਹੋਇਆ ਮਿਕਸਚਰ ਲਗਾ ਦੇਵਾਂਗੇ। ਇਹ ਆਪਾਂ ਭਰ ਭਰ ਕੇ ਮਿਕਸਚਰ ਇਹਦੇ ਉੱਪਰ ਰੱਖਾਂਗੇ। ਇਸ ਦੇ ਨਾਲ ਸੈਂਡਵਿਚ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਹਨ। ਹੁਣ ਇੱਥੇ ਮੈਂ ਚੀਜ਼ ਸਲਾਈਸਿਸ ਲਏ ਹਨ ਤੇ ਉਹਨਾਂ ਨੂੰ ਥੋੜਾ ਥੋੜਾ ਕਰਕੇ ਇਸ ਦੇ ਉੱਪਰ ਲਗਾ ਦਿੱਤਾ ਹੈ, ਕਿਉਂਕਿ ਮੇਰੇ ਕੋਲ ਚੀਜ਼ ਸਲਾਈਸਿਸ ਦੋ ਹੀ ਸਨ, ਇਸ ਲਈ ਮੈਂ ਇਸ ਨੂੰ ਤਿੰਨਾਂ ਦੇ ਵਿੱਚ ਡਿਵਾਈਡ ਕਰ ਦਿੱਤਾ ਥੋੜਾ ਥੋੜਾ। ਹੁਣ ਇਹਨਾਂ ਦੇ ਉੱਪਰ ਆਪਾਂ ਦੂਸਰੇ ਬ੍ਰੈਡ ਲਗਾ ਦੇਵਾਂਗੇ ਤੇ ਇਹਨਾਂ ਨੂੰ ਹੁਣ ਆਪਾਂ ਤਵੇ ਦੇ ਉੱਪਰ ਸੇਕ ਲਵਾਂਗੇ। ਜੇਕਰ ਤੁਹਾਡੇ ਕੋਲ ਸੈਂਡਵਿਚ ਮੇਕਰ ਹੈ ਤਾਂ ਤੁਸੀਂ ਉਸ ਦੇ ਵਿੱਚ ਵੀ ਬਣਾ ਸਕਦੇ ਹੋ, ਪਰ ਤਵੇ ਦੇ ਉੱਪਰ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਤੇ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਹਨ। ਹੁਣ ਆਪਣਾ ਤਵਾ ਗਰਮ ਹੋ ਚੁੱਕਾ ਹੈ, ਇਸ ਦੇ ਉੱਪਰ ਆਪਾਂ ਬਟਰ ਲਗਾਵਾਂਗੇ ਤੇ ਇਸ ਦੇ ਉੱਪਰ ਆਪਾਂ ਸੈਂਡਵਿਚ ਰੱਖ ਦੇਵਾਂਗੇ। ਜੇਕਰ ਤੁਹਾਡਾ ਤਵਾ ਵੱਡਾ ਹੈ ਤਾਂ ਤੁਸੀਂ ਦੋ ਸੈਂਡਵਿਚ ਇੱਕ ਵਾਰੀ ਪਕਾ ਸਕਦੇ ਹੋ ਤੇ ਜੇਕਰ ਛੋਟਾ ਹੈ ਤਾਂ ਤੁਸੀਂ ਇੱਕ ਹੀ ਰੱਖ ਕੇ ਉਸ ਨੂੰ ਪਕਾ ਲਵੋ। ਗੈਸ ਦਾ ਫਲੇਮ ਆਪਾਂ ਮੀਡੀਅਮ ਹੀ ਰੱਖਾਂਗੇ, ਕਿਉਂਕਿ ਮੀਡੀਅਮ ਗੈਸ ਦੇ ਉੱਪਰ ਇਹ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਹਨ। ਇਹ ਆਪਾਂ ਇਸ ਤਰ੍ਹਾਂ ਉੱਪਰੋਂ ਥੋੜਾ ਥੋੜਾ ਇਹਨਾਂ ਨੂੰ ਪ੍ਰੈਸ ਕਰਕੇ ਸੈਂਡਵਿਚ ਤਿਆਰ ਕਰਾਂਗੇ। ਤੁਸੀਂ ਇੱਕ ਵਾਰੀ ਇਸ ਤਰ੍ਹਾਂ ਸੈਂਡਵਿਚ ਬਣਾ ਕੇ ਦੇਖਿਓ, ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਹਨ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਵੀ ਆਉਣਗੇ। ਇਹ ਆਪਾਂ ਬੱਚਿਆਂ ਨੂੰ ਲੰਚ ਬਾਕਸ ਦੇ ਵਿੱਚ ਵੀ ਦੇ ਸਕਦੇ ਹਾਂ। ਬਹੁਤ ਹੀ ਈਜ਼ੀ ਰੈਸਪੀ ਹੈ। ਜੇਕਰ ਆਪਾਂ ਥੋੜੀ ਜਿਹੀ ਪ੍ਰੈਪਰੇਸ਼ਨ ਰਾਤ ਨੂੰ ਕਰ ਲਈਏ ਚੀਜ਼ਾਂ ਦੀ, ਤਾਂ ਮਾਰਨਿੰਗ ਦੇ ਵਿੱਚ ਆਪਾਂ ਫਟਾਫਟ ਇਸ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹ ਦੇਖੋ, ਆਪਣੇ ਸੈਂਡਵਿਚ ਕਿੰਨੇ ਕ੍ਰਿਸਪੀ ਬਣ ਕੇ ਤਿਆਰ ਹੋ ਰਹੇ ਹਨ। ਦੋਨਾਂ ਸਾਈਡਾਂ ਤੋਂ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਸੇਕ ਲਵਾਂਗੇ ਤੇ ਹੁਣ ਆਪਣੇ ਸੈਂਡਵਿਚ ਬਣ ਕੇ ਰੈਡੀ ਹਨ। ਇਹਨਾਂ ਨੂੰ ਆਪਾਂ ਪਲੇਟ ਦੇ ਵਿੱਚ ਕੱਢ ਲਵਾਂਗੇ। ਇਸੇ ਤਰ੍ਹਾਂ ਬਾਕੀ ਸੈਂਡਵਿਚ ਵੀ ਆਪਾਂ ਤਿਆਰ ਕਰ ਲਵਾਂਗੇ।
ਜੇਕਰ ਤੁਹਾਡੇ ਕੋਲ ਬਟਰ ਨਹੀਂ ਹੈ ਤਾਂ ਤੁਸੀਂ ਘਿਓ ਵਗੈਰਾ ਵੀ ਲਗਾ ਸਕਦੇ ਹੋ। ਇਹ ਮੈਂ ਘਰ ਦਾ ਮੱਖਣ ਹੀ ਯੂਜ਼ ਕਰ ਰਹੀ ਹਾਂ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ, ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਜਿਸ ਦੇ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਹੋਰ ਵਧੀਆ ਵਧੀਆ ਵੀਡੀਓ ਬਣਾਉਣ ਦੀ। ਲਓ ਜੀ, ਆਪਾਂ ਤੁਹਾਨੂੰ ਹੁਣ ਸੈਂਡਵਿਚ ਨੂੰ ਕੱਟ ਕੇ ਦਿਖਾਉਂਦੇ ਹਾਂ ਕਿ ਕਿੰਨੇ ਵਧੀਆ ਸੈਂਡਵਿਚ ਆਪਣੇ ਬਣ ਕੇ ਤਿਆਰ ਹੋਏ ਹਨ। ਇਹ ਦੇਖੋ, ਕਿੰਨੇ ਵਧੀਆ ਕਲਰਫੁੱਲ ਸੈਂਡਵਿਚ ਬਣ ਕੇ ਰੈਡੀ ਹਨ ਤੇ ਕਿੰਨੇ ਵਧੀਆ ਇਹ ਲੱਗ ਰਹੇ ਹਨ। ਤੁਸੀਂ ਵੀ ਜ਼ਰੂਰ ਇਸ ਨੂੰ ਟਰਾਈ ਕਰਿਓ। ਆਪਾਂ ਕਈ ਤਰ੍ਹਾਂ ਦੇ ਸੈਂਡਵਿਚ ਬਣਾਏ ਹਨ, ਪਰ ਇਹ ਸੈਂਡਵਿਚ ਆਪਣੇ ਬਿਲਕੁਲ ਡਿਫਰੈਂਟ ਹਨ। ਇਸ ਦੇ ਵਿੱਚ ਪਰਪਲ ਕਲਰ ਦੇ ਬੰਦ ਗੋਭੀ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਹੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।